ਇੰਨੀ ਦਿਨੀਂ ਤੇਜ਼ੀ ਨਾਲ ਵਾਇਰਲ ਹੋ ਰਹੀ ਸਿੰਧੀ ਸਿੱਖ ਬਰਾਦਰੀ ਦੀ ਵੀਡੀਓ ਨੂੰ ਲੈ ਕੇ ਪੂਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਕਾਫੀ ਹੈਰਾਨ ਪਰੇਸ਼ਾਨ ਹੈ। ਉੱਥੇ ਹੁਣ ਸਿੱਖ ਕੌਮ ਦੀਆਂ ਧਾਰਮਿਕ ਸੰਸਥਾਵਾਂ ਸ਼੍ਰੋਮਣੀ ਕਮੇਟੀ, ਹਰਿਆਣਾ ਗੁਰਦੁਆਰਾ ਕਮੇਟੀ, ਦਿੱਲੀ ਗੁਰਦੁਆਰਾ ਕਮੇਟੀ, ਟਕਸਾਲ ਆਦਿ ਦੇ ਸਿੱਖ ਧਰਮ ਪ੍ਰਚਾਰ ਵਿੰਗ ਦੇ ਕੰਮਕਾਜ ਦੀ ਵੀ ਫੂਕ ਨਿਕਲਦੀ ਵਿਖਾਈ ਦੇ ਰਹੀ ਹੈ। ਸਿੰਧੀ ਸਿੱਖ ਬਰਾਦਰੀ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪਣੀ ਆਸਥਾ ਵਿਸ਼ਵਾਸ ਰੱਖਦੇ ਨੇ, ਉੱਥੇ ਉਹਨਾਂ ਦੇ ਬੱਚੇ ਵੀ ਪੂਰੀ ਤਰ੍ਹਾਂ ਗੁਰੂ ਸਾਹਿਬ ਨੂੰ ਅੰਤਾਂ ਦਾ ਪਿਆਰ ਕਰਦੇ ਵਿਖਾਈ ਦਿੰਦੇ ਨੇ। ਪਰ ਇਸ ਪਿਆਰ ਸਤਿਕਾਰ ਦਾ ਫਾਇਦਾ ਹੀ ਕੀ ਜੇ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦੀ ਹੀ ਸਮਝ ਨਹੀਂ ਆਈ। ਪਾਕਿਸਤਾਨ ਵਿੱਚ ਗੁਰੂ ਘਰਾਂ ਵਿੱਚ ਬਹੁਤ ਥਾਵਾਂ ਤੇ ਸਿੰਧੀ ਬਰਾਦਰੀ ਸੇਵਾ ਸੰਭਾਲ ਕਰਦੀ ਹੈ ਗੁਰੂ ਸਾਹਿਬਾਨਾਂ ਦੀ। ਭਾਰਤ ਦੇ ਕਾਫੀ ਭਾਗਾਂ ਵਿੱਚ ਵੀ ਸਿੰਧੀ ਸਿੱਖ ਬਰਾਦਰੀ ਰਹਿੰਦੀ ਹੈ। ਬੰਬੇ ਦੇ ਨੇੜੇ ਉਲਹਾਸ ਨਗਰ, ਜਿੱਥੇ ਸਿੰਧੀ ਲੋਕ ਵੱਡੀ ਗਿਣਤੀ 'ਚ ਇਕੱਠੇ ਹੁੰਦੇ ਨੇ, ਇੱਕ ਰਿੰਕੂ ਨਾਮ ਦਾ ਸ਼ਖਸ ਜੋ ਸਿੰਧੀਆਂ ਵਿੱਚ ਕਹਿ ਲਈਏ ਕਿ ਗੁਰੂ ਬਣ ਕੇ ਘੁੰਮ ਰਿਹਾ, ਵੇਖਣ ਦੇ ਵਿੱਚ ਆਉਂਦਾ ਹੈ ਕਿ ਉਹ ਸਿੰਧੀ ਬਰਾਦਰੀ ਨੂੰ ਅੰਮ੍ਰਿਤ ਵੇਲਾ ਸੰਭਾਲਣ ਦਾ ਵੀ ਉਪਦੇਸ਼ ਦਿੰਦਾ ਵਿਖਾਈ ਦਿੰਦਾ ਹੈ। ਗੁਰੂ ਘਰ ਨਾਲ ਸਦੀਆਂ ਤੋਂ ਜੁੜੇ ਹੋਣ ਦੇ ਬਾਵਜੂਦ ਵੀ ਸਿੰਧੀ ਬਰਾਦਰੀ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਕਿਉਂ ਨਹੀਂ ਸਮਝ ਪਾਈ, ਇਹ ਸੋਚਣ ਦੀ ਲੋੜ ਹੈ। ਤੇ ਇੱਧਰ ਰਿੰਕੂ ਨਾਮ ਦਾ ਸ਼ਖਸ ਵੀ ਸਿੰਧੀ ਲੋਕਾਂ ਨੂੰ ਗੁਰੂ ਸਿਧਾਂਤ ਤੋਂ ਜਾਣੂ ਕਰਵਾਉਣ ਦੀ ਬਜਾਏ ਹੋਰ ਰਾਹਾਂ ਤੇ ਤੋਰਦੇ ਵਿਖਾਈ ਦਿੰਦਾ ਹੈ। ਇਸ ਸਾਲ 2024 ਦੀ ਸਿੰਧੀ ਸਮਾਜ ਦੀ ਇੱਕ ਵਾਇਰਲ ਹੋ ਰਹੀ ਵੀਡੀਓ, ਜਿੱਥੇ ਕੁਝ ਆਪੂ ਬਣੇ ਅਖੌਤੀ ਸਿੱਖਾਂ ਦੇ ਪਾਜ ਉਧੇੜ ਕੇ ਰੱਖ ਦਿੰਦੀ ਆ, ਉੱਥੇ ਸਿੱਖ ਸੰਸਥਾਵਾਂ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰੋੜਾਂ ਰੁਪਏ ਦੇ ਖਰਚੇ ਨਾਲ ਚੱਲਦੇ ਧਰਮ ਪ੍ਰਚਾਰ ਵਿੰਗ ਦੇ ਕਾਰਜਾਂ ਦਾ ਵੀ ਅਸਲ ਸੱਚ ਲੋਕਾਂ ਸਾਹਮਣੇ ਲੈ ਆਂਦਾ ਹੈ ਇਸ ਵੀਡੀਓ ਨੇ ਕਿ ਕਿਵੇਂ ਧਰਮ ਪ੍ਰਚਾਰ ਦੇ ਨਾਂ ਤੇ ਸੰਗਤਾਂ ਦਾ ਪੈਸਾ ਪਾਣੀ ਵਾਂਗ ਵਹਾਉਣ ਦਾ ਵਿਖਾਵਾ ਕੀਤਾ ਜਾਂਦਾ, ਪਰ ਅਸਲੀਅਤ ਇਸ ਤਰ੍ਹਾਂ ਪ੍ਰਤੀਤ ਹੁੰਦੀ ਹੈ ਕਿ ਕਦੇ ਫੁੱਟੀ ਕੌਡੀ ਵੀ ਇਸ ਅਸਲ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਚੱਲਣ ਵਾਸਤੇ ਖਰਚੀ ਗਈ ਹੋਵੇ। ਨਹੀਂ ਤਾਂ ਕਿਵੇਂ ਸੰਭਵ ਹੈ ਕਿ ਇੱਕ ਆਮ ਅਖੌਤੀ ਨਕਲੀ ਪ੍ਰਚਾਰਕ ਗੁਰੂ ਸਾਹਿਬ ਦਾ ਸਰੂਪ ਬਣਾ ਕੇ ਫਿਰ ਸਟੇਜ ਤੇ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਬਰਾਬਰ ਗੱਦੀ ਲਾ ਕੇ ਬੈਠ ਜਾਵੇ, ਲੋਕ ਉਸ ਦੇ ਪੈਰੀਂ ਹੱਥ ਲਾ ਰਹੇ ਹੋਣ ਤੇ ਉਸ ਦਾ ਗੁਣਗਾਨ ਕਰਦੇ ਵਿਖਾਈ ਦੇ ਰਹੇ ਹੋਣ। ਇੱਕ ਪਾਪੀ ਮਨੁੱਖ ਹੱਥ ਵਿੱਚ ਕਰਮੰਡਲ ਫੜ, ਨਕਲੀ ਦਾੜ੍ਹੀ ਲਾ, ਹੂਬਹੂ ਗੁਰੂ ਨਾਨਕ ਜੀ ਵਰਗੀ ਦਿੱਖ ਬਣਾ ਭਰੇ ਪੰਡਾਲ ਵਿੱਚ ਆਉਂਦਾ ਹੈ ਤੇ ਉੱਥੇ ਬੈਠੇ ਲੋਕ ਕੋਈ ਮੱਥਾ ਟੇਕ ਰਿਹਾ, ਕੋਈ ਨੱਚ ਰਿਹਾ ਤੇ ਕੋਈ ਗਾ ਰਿਹਾ। ਤੇ ਇਸ ਤਰ੍ਹਾਂ ਸਿੰਧੀ ਲੋਕਾਂ ਨਾਲ ਸੰਬੰਧਿਤ ਇਹ ਬੰਦਿਆਂ ਨੇ ਸੰਸਾਰ ਭਰ 'ਚ ਵਸਦੇ ਸਿੱਖਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਨੇ। ਜਿਵੇਂ ਤੁਸੀਂ ਇਹ ਤਾਜ਼ਾ ਵੀਡੀਓ ਜਿਹੜੀ ਵੇਖ ਰਹੇ ਹੋ, ਨਾਲ ਜਿਹੜੀ ਚੱਲਦੀ ਹੋਈ ਵਿਖਾਈ ਦੇ ਰਹੀ ਹੈ, ਇਸ ਦੇ ਵਿੱਚ ਇਹ ਉਕਤ ਰਿੰਕੂ ਨਾਮ ਦਾ ਸ਼ਖਸ ਜਿਹੜਾ ਕਿ ਪੰਡਾਲ ਦੇ ਵਿੱਚ ਆਉਂਦਾ ਹੈ, ਹੱਥ 'ਚ ਕਰਮੰਡਲ ਫੜਿਆ ਹੋਇਆ, ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ। ਤੇ ਇੱਥੇ ਹੀ ਬਸ ਨਹੀਂ, ਜਿਵੇਂ ਹੀ ਇਹ ਸਟੇਜ ਦੇ ਉੱਪਰ ਚੜ੍ਹਦਾ ਹੈ, ਇਹਨਾਂ ਤੋਂ ਥੋੜ੍ਹੀ ਦੂਰੀ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਵਿਖਾਈ ਦੇ ਰਿਹਾ ਵੀਡੀਓ ਦੇ ਵਿੱਚ।
ਤੇ ਇਹ ਉਰਲੇ ਪਾਸੇ ਸਜ ਫੱਬ ਕੇ ਕੁਰਸੀ ਤੇ ਬੈਠ ਜਾਂਦਾ ਤੇ ਲੋਕ ਇਸ ਦੇ ਪੈਰੀਂ ਹੱਥ ਲਾ ਰਹੇ ਨੇ, ਲੋਕ ਨੱਚ ਰਹੇ ਨੇ, ਗਾ ਰਹੇ ਨੇ। ਪਰ ਹੁਣ ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਦੋਂ ਸੰਸਾਰ ਭਰ 'ਚ ਵਸਦੇ ਸਿੱਖ, ਜਿਹੜੇ ਕਿ ਗੁਰੂ ਨਾਨਕ ਸਾਹਿਬ ਦੇ ਵਿਖਾਏ ਮਾਰਗ ਤੇ ਚੱਲਦੇ ਨੇ, ਜਿਹੜੇ ਕਿ ਆਪਣੀ ਮਿਹਨਤ ਮੁਸ਼ੱਕਤ ਕਰਕੇ ਉਸ ਦੇ ਨਾਲ ਗੋਲਕ ਵਿੱਚ ਭੇਟਾ ਪਾਉਂਦੇ ਨੇ, ਅਰਦਾਸਾਂ ਕਰਾਉਂਦੇ ਨੇ ਗੁਰੂ ਘਰ ਦੇ ਵਿੱਚ, ਉਹ ਲੰਗਰਾਂ ਵਾਸਤੇ ਮਾਇਆ ਜਿੱਥੇ ਖਰਚੀ ਜਾਂਦੀ ਹੈ, ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਇਹ ਮਾਇਆ ਦਾ ਵੱਡੇ ਪੱਧਰ ਤੇ ਇਹ ਪ੍ਰਚਾਰ ਕੀਤਾ ਜਾਂਦਾ ਕਿ ਇਹ ਧਰਮ ਪ੍ਰਚਾਰ ਹਿੱਤ ਹੈ। ਪਰ ਸੋਚਣ ਵਾਲੀ ਗੱਲ ਹੈ ਕਿ ਜਿੱਥੇ ਅਸੀਂ ਵਿਦੇਸ਼ਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਵੇਖਦੇ ਹਾਂ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਸਿੱਖ ਬਣੇ ਵਿਖਾਈ ਦਿੰਦੇ ਨੇ, ਤਾਂ ਇਸ ਤਰ੍ਹਾਂ ਲੱਗਦਾ ਹੈ ਇਹਨਾਂ ਵੀਡੀਓ ਦੇ ਪਿੱਛੇ ਵੀ ਕੋਈ ਗਹਿਰੀ ਸਾਜ਼ਿਸ਼ ਹੋਵੇ, ਕਿਉਂਕਿ ਜੇਕਰ ਅਸੀਂ ਭਾਰਤ ਦੇ ਵਿੱਚ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਸ ਕਰਕੇ, ਜਾਂ ਟਕਸਾਲ ਹੈ, ਜਾਂ ਫਿਰ ਇਸ ਤੋਂ ਇਲਾਵਾ ਦਿੱਲੀ ਕਮੇਟੀ ਹੈ, ਹਰਿਆਣਾ ਕਮੇਟੀ ਹੈ, ਜੇਕਰ ਆਪਣੇ ਭਾਰਤ 'ਚ ਵਸਦੇ ਸਿੱਖਾਂ ਨੂੰ ਹੀ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਨਾਲ ਨਹੀਂ ਜੋੜ ਸਕੀ, ਤਾਂ ਪੂਰੇ ਸੰਸਾਰ ਦੇ ਵਿੱਚ ਇਹ ਕਿਸ ਤਰ੍ਹਾਂ ਸੰਭਵ ਹੈ ਕਿ ਇੰਨੇ ਵੱਡੇ ਪੱਧਰ ਦੇ ਉੱਪਰ ਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੁਣ ਤੱਕ ਹੋ ਚੁੱਕਿਆ ਹੈ? ਸੋ ਇਹ ਸੋਚਣ ਦੀ ਲੋੜ ਹੈ ਸਿੱਖਾਂ ਨੂੰ, ਖਾਸ ਕਰਕੇ ਸਿੱਖ ਸੰਗਤ ਨੂੰ, ਕਿ ਇਹਨਾਂ ਜਿਹੜੇ ਕੌਮ ਦੇ ਜਥੇਦਾਰ ਨੇ ਜਾਂ ਕੌਮ ਦੀ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਲੋਕਾਂ ਨੂੰ ਜਦੋਂ ਵੀ ਉਹ ਤੁਹਾਡੇ ਕੋਲ ਆਉਣ, ਮਿਲਣ ਤੁਹਾਨੂੰ, ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਵੇ ਕਿ ਆਖਰ ਕੀ ਚੱਕਰ ਹੈ ਕਿ ਹੁਣ ਤੱਕ ਭਾਰਤ ਦੇ ਵਿੱਚ ਹੀ ਜਿਹੜੇ ਲੋਕ ਪੁਰਾਣੇ ਸਮਿਆਂ ਤੋਂ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਉਹ ਅਜੇ ਵੀ ਵਹਿਮਾਂ ਭਰਮਾਂ ਦੇ ਵਿੱਚ ਗ੍ਰਸਤ ਨੇ, ਉਹਨਾਂ ਦੇ ਮੁਤਾਬਕ ਹੀ ਮੂਰਤੀ ਪੂਜਾ ਕਰਦੇ ਨੇ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਤਰ੍ਹਾਂ ਦੇ ਜਿਵੇਂ ਨੱਚਣਾ, ਗਾਉਣਾ ਆਦਿ, ਜੋ ਕਿ ਪੂਰੀ ਤਰ੍ਹਾਂ ਵਰਜਿਤ ਹੈ ਸਿੱਖ ਧਰਮ ਦੇ ਵਿੱਚ। ਸੋ ਉਮੀਦ ਕਰਾਂਗੇ ਕਿ ਜਿਹੜੀ ਸੰਗਤ ਹੈ, ਜ਼ਰੂਰ ਸਵਾਲ ਕਰੇਗੀ।